24 ਪੰਜਾਬ ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਪ੍ਰਸਾਦ ਸ਼ਿਕਰ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਜੋ ਸਾਡੀ ਆਨਟ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤoir ਤੱਕ ਪਹੁੰਚ ਰਹਿਣ ਪੰਜਾਬ ਵਿੱਚ ਚੋਨੇ ਦੀ ਲਵਾਈ ਲਈ ਪੰਜਾਬ ਸਰਕਾਰ ਵੱਲੋਂ 15 ਜੂਨ ਦੀ ਤਰੀਕ ਨਿਰਧਾਰਿਤ ਕੀਤੀ ਗਈ ਸੀ ਅਤੇ ਕਿਸਾਨਾਂ ਨੂੰ 8 ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਗਿਆ ਸੀ ਪਰ ਜੇਕਰ ਕਿਸਾਨਾਂ ਦੀ ਮੰਨਿਅਤ ਹੈ ਤਾਂ ਉਹਨਾਂ ਨੂੰ 1 ਘੰਟੇ ਬਿਜਲੀ ਦਿੱਤੀ ਜਾ ਰਹੀ ਹੈ ਜਿਸ ਦੇ ਚੱਲਦੇ ਅੱਜ ਕਿਸਾਨਾਂ ਵੱਲੋਂ ਪੱਟੀ ਹਲਕੇ ਦੇ ਪਿੰਡ ਸੰਬਰਾ ਦੇ ਬਿਜਲੀ ਘਰ ਦਾ ਕਿਰਾਉ ਕੀਤਾ ਗਿਆ ਇਸ ਮੌਕੇ ਕਿਸਾਨ ਜੁਨਨ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਨੂੰ ਬਿਜਲੀ ਪੂਰੀ ਨਾ ਮਿਲਣ ਕਰਕੇ ਉਹਨਾਂ ਨੇ ਚੋਨਾ ਖੇਤਾਂ ਵਿੱਚ ਸੁੱਕ ਰਿਹਾ ਹੈ ਉਹਨਾਂ ਨੇ ਕਿਹਾ ਕਿ ਸਰਕਾਰ ਦਾਅਵੇ ਵੱਡੇ ਵੱਡੇ ਕਰਦੀ ਸੀ ਕਿ ਸਾਡੇ ਕੋਲ ਬਿਜਲੀ ਬਹੁਤ ਹੈ ਅਤੇ ਅਸੀਂ ਅੱਗੇ ਵੇਚ ਰਹੇ ਹਾਂ ਪਰ ਹੁਣ ਕਿਸਾਨਾਂ ਨੂੰ ਬਿਜਲੀ ਪੂਰੀ ਨਹੀਂ ਮਿਲ ਰਹੀ ਉਹਨਾਂ ਨੇ ਕਿਹਾ ਕਿ ਜੇਕਰ ਕੱਲ ਤੱਕ ਕਿਸਾਨਾਂ ਨੂੰ ਬਿਜਲੀ ਪੂਰੀ ਨਾ ਮਿਲਤਾ ਕੱਲ ਨੂੰ ਜ਼ਿਲ੍ਹੇ ਦੇ ਸਾਰੇ ਬਿਜਲੀ ਘਰਾਂ ਦਾ ਕਟੌਕ ਕੀਤਾ ਜਾਵੇਗਾ ਇਸ ਮੌਕੇ ਬਿਜਲੀ ਘਰ ਵਿੱਚ ਕੰਮ ਕਰਦੇ ਮੁਲਾਜ਼ਮਾਂ ਨੇ ਦੱਸਿਆ ਕਿ ਕਿਸਾਨਾਂ ਨੂੰ ਬਿਜਲੀ ਘੱਟ ਮਿਲ ਰਹੀ ਹੈ ਕਿਉਂਕਿ ਬਿਜਲੀ ਪਿੱਛੋਂ ਹੀ ਘੱਟ ਵੱਧ ਆ ਰਹੀ ਹੈ ਹੁਣ ਦੇਖਣਾ ਇਹ ਹੋਗਾ ਕਿ ਸਰਕਾਰ ਕਿਸਾਨਾਂ ਦੀ ਬਿਜਲੀ ਦੀ ਮੰਗ ਕਿਸ ਤਰ੍ਹਾਂ ਤੇ ਕਿੰਨੇ ਸਮੇਂ ਤੱਕ ਪੂਰੀ ਕਰਦੀ ਹੈ ਤੁਸੀਂ ਵੀ ਦੇਖੋ ਨਿਊਜ਼ ਡੈਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਉਂਟ ਸਿੰਘ ਆ ਜੀ ਕਿਹੜੀ ਪੋਸਟ ਬੇਲੀ ਆ ਆਰਟੀਐਮ ਦੀ ਇੱਥੇ ਕੀ ਮਤਲਬ ਕਿਸਾਨਾਂ ਦਾ ਕਹਣਾ ਕਿ ਬਿਜਲੀ ਨਹੀਂ ਆਉਂਦੀ ਕਿਸਾਨ ਵੀਰ ਜੀ ਆਇਆ ਜੀ ਇਹਨਾਂ ਨੂੰ ਬਿਜਲੀ ਘੱਟ ਮਿਲੀ ਆ ਜੀ ਉਹ ਬਿਜਲੀ ਜਿੱਦਾਂ ਵੀਰ ਕਹਿ ਰਹੇ ਆ ਕਿ ਟੁੱਟ ਟੁੱਟ ਕੇ ਆਉਂਦੀ ਆ 10 ਮਿੰਟ ਆ ਗਈ 5 ਮਿੰਟ ਆ ਗਈ ਜਿੱਥੇ ਅੱਠ ਕਹਿੰਦੇ ਥਾ ਕਹਿੰਦੇ ਘੰਟਾ ਮਿਲੀ ਆ ਉਹ ਵੀਰ ਜੀ ਕੋਈ ਉੱਪਰੋਂ ਪ੍ਰੋਬਲਮ ਕੋਈ ਇਹ ਮਿਲ ਗਈ ਪਟਿਆਲੇ ਉਹ ਸਾਡੇ ਅਫਸਰ ਸਾਹਿਬਾਂ ਨੂੰ ਦੱਸਣਗੇ ਵੀਰ ਜੀ ਕੀ ਆ ਪ੍ਰੋਬਲਮ ਆ ਕੀ ਨਹੀਂ ਆ ਜੀ ਆਸੀਂ ਤਾਂ ਜੋ ਵੀਰ ਜੀ ਮੈਸੇਜ ਆ ਉਹ ਹੁਕਮ ਆਦਾ ਉਹਦਾ ਪਾਲਣਾ ਕਰਦੇ ਆ ਇੱਥੇ ਤਾਂ ਗੱਲ ਦੀ ਜਾਣਬੋਝ ਕੇ ਨਹੀਂ ਨਹੀਂ ਵੀਰ ਸਾਹਿਬ ਤੁਸੀਂ ਮੈਂ ਸਾਡੇ ਦਾਫਸਲ ਸਮਾਨ ਨੂੰ ਪੁੱਛ ਲਿਓ ਸਾਰਾ ਰਿਕਾਰਡ ਇੱਥੇ ਲਿਖਿਆ ਜੀ ਜਿੱਦਾਂ ਕਿਸੇ ਇੱਥੇ ਬਿਜਲੀ ਜਿੰਨੇ ਮੈਸੇਜ ਆਏ ਆ ਕਿਦਾਂ ਚਲਾਉਣੀ ਕਿਦਾਂ ਬੰਦ ਕਰਨੀ ਸਾਰਾ ਰਿਕਾਰਡ ਆ ਭਾਜੀ ਜਾਣਬੋਝ ਕੇ ਕੁਝ ਨਹੀਂ ਆ ਵੇਖ ਲਓ ਇੱਥੇ ਜੋ ਵੀ ਮੈਸੇਜ ਆਉਂਦਾ ਉਹਦੇ ਮਲਕੀ ਅਕੋਰਡਿੰਗ ਅਸੀਂ ਚੱਲਦੇ ਆ ਜੀ ਭਰਾ ਜੀ ਪ੍ਰਧਾਨ ਬੀਕੇ ਜੂ ਗਰਾਹ ਕਿਹੜੇ ਵਿਸ਼ੇ ਜੀ ਅੱਜ ਨਰੇਬਾਜੀ ਕੀਤੀ ਇਹ ਬਿਜਲੀ ਨਹੀਂ ਆ ਰਹੀ ਬਹੁਤ ਜ਼ਿਆਦਾ ਖਰਾਬ ਕਰੀ ਬਿਜਲੀ ਜੀ 8 ਘੰਟਿਆਂ ਲੇ ਬਿਜਲੀ ਦੇਵਾਂਗੇ ਤੇ 1 ਘੰਟਾ ਬੱਤੀ ਆਈ ਆ ਉਹ ਨਾ ਜਿਹੜਾ ਉਹ ਅੱਧਿਓ ਬਾਲਾ ਜਿਹੜਾ ਸੁੱਕ ਗਿਆ ਕਿਸੇ ਦਾ ਚਿੱਕੜ ਸੁੱਕ ਗਿਆ ਬਹੁਤ ਬੁਰੀ ਹਾਲਤ ਆ ਬਹੁਤ ਜਿਆਦਾ ਸਰਕਾਰ ਜਰੀਆ ਖਰਾਬ ਕਰਨ ਦੇ ਬਿਜਲੀ ਬੋ ਕਿੰਨੇ ਕੁ ਦਿਨਾਂ ਤੋਂ ਪਰੇਸ਼ਾਨੀ ਆ ਰਹੀ ਇਹ ਬੜੇ ਦਿਨਾਂ ਤੋਂ ਆ ਰਹੀ ਜੀ ਕੋਈ ਬਹਾਨਾ ਹੀ ਪਾ ਦੇ ਡੂਮਣੀ ਵਾਲੇ ਫੀਡਰ ਦਾ ਤਾਂ ਫਾਲਟ ਹੀ ਨਹੀਂ ਨਿਕਲਦਾ ਜੀ ਸਭਰਾ ਤੋਂ ਬੋਲ ਰਹੇ ਆ ਡੂਮਣੀ ਵਾਲਾ ਕਿ ਫੀਡਰ ਆ ਉਹ ਤੁਹਾਨੂੰ ਦੱਸਿਆ ਕਿ ਫਾਲਟ ਦਾ ਹੀ ਬਾਦਸ਼ਾਹ ਬਣਿਆ ਪਿਆ ਜੀ ਜਦੋਂ ਵੇਖੀਏ ਫਾਲਟੀ ਹੁੰਦਾ ਉਹਦੇ ਵਿੱਚ ਹੋਰ ਵੀ ਕੋਈ ਵੀ ਫੀਡਰ ਚੱਜਣਾ ਨਹੀਂ ਚੱਲ ਰਿਹਾ ਜੀ ਬੱਤੀ ਪਿੱਛੋਂ ਆ ਰਹੀ ਰਹੇ ਜੀ ਇੱਕ ਘੰਟਾ ਬੱਤੀ ਆ 8 ਘੰਟੇ ਕਹਿੰਦੇ ਬੱਤੀ ਦੇਵਾਂਗੇ ਕੀ ਮਾਗੇ ਉਹ ਕਰਦੇ ਆ ਜੇ ਅਸੀਂ ਬਸ ਸਾਡਾ ਜਿਹੜਾ ਫੈਸਲਾ ਇਹੋ ਹੀ ਹੈ ਜੀ ਕੱਲ ਤੱਕ ਬਿਜਲੀ ਨਹੀਂ ਆਉਂਦੀ ਕੱਲੋਂ ਅਸੀਂ ਜਿੰਨੇ ਬਿਜਲੀ ਘਰ ਹੈ ਤਰਨਤਾਰ ਜ਼ਿਲ੍ਹੇ ਦੇ ਸਾਰੇ ਅਸੀਂ ਧਰਨੇ ਲਾ ਕੇ ਪਰਦੇਨੇ ਆ ਜੀ ਅਸੀਂ ਫਿਰ ਕੀ ਕਰਨਾ ਜਦੋਂ ਸਾਡਾ ਫਸਲ ਹੀ ਨਹੀਂ ਬਾਹਰ ਹੋਣੀ ਤੇ ਅਸੀਂ ਘਰੇ ਉਥੇ ਪਹਿਲੀਆਂ ਖੇਤਾਂ ਕੀ ਕਰਨਾ ਅਸੀਂ ਸਾਰਾ ਪੈੰਡ ਇਕੱਠੇ ਕਰਕੇ ਤੇ ਸਾਰੇ ਬਿਜਲੀ ਘਰ ਜਿਹੜੇ ਉਹ ਪਰਦੇਨੇ ਆ ਜੀ ਧਰਨੇ ਲਾ ਦਨੇ ਕਿੰਨੀ ਬਿਜਲੀ ਜੜੀ ਤੁਹਾਨੂੰ ਮਿਲ ਰਹੀ ਹੈ ਇੱਕ ਘੰਟੇ ਮੇ ਰਹੇ ਜੀ 8 ਘੰਟੇ ਸਰਕਾਰ ਕਹਿੰਦੀ ਦੇਵਾਂਗੇ ਢੈਰੀ ਪਾਣੀ ਜਿਹੜਾ ਵਾ ਉਹਦਾ ਕੋਈ ਪ੍ਰਬੰਧ ਨਹੀਂ ਹੋਇਆ ਜੀ ਸਾਡੇ ਖਾਲ ਦੀ ਬੜੀ ਬੁਰੀ ਹ ਪਾਣੀ ਉਹ ਜਿੱਥੇ ਕਿਤੇ ਹੈਗਾ ਉੱਥੇ ਉੱਥੋਂ ਬੈਠੇ ਉਹ ਏਸੀ ਰੂਮਾਂ 'ਚ ਕਹਿ ਦਿੰਦੇ ਆ ਜੀ ਐਨਾ ਨਹਿਰੀ ਪਾਣੀ ਛੱਡ ਦਿੱਤਾ ਐਨੀ ਬਿਜਲੀ ਛੱਡ ਦਿੱਤੀ ਬਿਜਲੀ ਸਾਡੇ ਕੋਲੇ ਵਾਧੂ ਹੈ ਜੀ ਬਿਜਲੀ ਅਸੀਂ ਬਹੁਤ ਜ਼ਿਆਦਾ ਖਰੀਦ ਲਈ ਆ ਉਹ ਪਤਾ ਨਹੀਂ ਕਿੱਥੇ ਗਈ ਜਿਹੜੀ ਖਰੀਦੀ। ਕੱਲ ਬਾਹਰ ਆ ਖੇਤਾਂ ਜਾ ਕੇ ਵੇਖੋ ਜੀ ਤੁਸੀਂ ਪੱਤਰਕਾਰ ਜੇ ਕਰੋ ਨਿਗਰਾਨਾ ਜੇ ਕਿਸੇ ਵੀ ਝੋਨੇ 'ਚ ਪਾਣੀ ਮਿਲ ਜੇ ਤੇ ਮੈਨੂੰ ਕਹਿ ਦਿਓ ਜਿਹੜਾ ਹੈਗਾ ਥੋੜਾ ਬਹੁਤ ਉਹ ਡੱਡੀਆਂ ਪੀ ਗਈਆਂ। ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਬਹੁਤ ਮੁਸ਼ਕਲ ਆ ਜੀ ਬੁਰੀ ਹਾਲਤ ਆ ਜੀ ਜਦੋਂ ਪਾਣੀ ਨਹੀਂ ਹੈਗਾ ਬਿਜਲੀ ਨਹੀਂ ਹੈਗੀ ਤੇ ਮੁਸ਼ਕਲਾਂ 'ਚ ਕਰਮੀ ਸਿੰਘ ਜੀ ਭਾਰਤੀ ਕਿਸਾਨ ਯੂਨੀਅਨ ਦੇ ਇਕਤਾ ਗਰਾਹਾਂ ਪੱਟੀ ਬਲਾਕ ਜੰਦਰਸਾ ਦਾ ਅੱਜ ਪਿੰਡਸ ਬਰਾ ਦੇ ਜਿਹੜਾ ਬਿਜਲੀ ਘਰ ਦੇ ਵਿੱਚ ਆ ਰਹੀ ਨਾਲੇ ਬੰਨ ਜੀ ਬਿਜਲੀ ਨਹੀਂ ਆ ਰਹੀ 15 ਤਰੀਕ ਨੂੰ ਸਰਕਾਰ ਨੇ ਆਖਿਆ ਬਿਜਲੀ 8 ਘੰਟੇ ਲਗਾਤਾਰ ਨਿਰੰਤਰ ਦੇਵਾਂਗੇ ਮੇਰੇ ਖਿਆਲ ਅੱਜ 18 ਤਰੀਕਾ ਤਿੰਨ ਚਾਰ ਦਿਨ ਹੀ ਇਹ ਗੱਲ ਹੋਏ ਆ ਬਿਜਲੀ ਝੋਨੇ ਅਜੇ ਸਿਰਫ ਕਿਸਾਨਾਂ ਨੇ ਲਾਉਣੇ ਸ਼ੁਰੂ ਕੀਤੇ ਤੇ ਬਿਜਲੀ ਰਹਾ ਲ ਇੱਕ ਘੰਟਾ ਡੇਢ ਘੰਟਾ ਕੋਈ ਫੀਡਰ ਚੱਲ ਰਿਹਾ ਸਾਡੇ ਇਸ ਪੱਟੀ ਇਸ ਭਰਾ ਦੇ ਵਿੱਚ 10 ਫੀਡਰ ਤਕਰੀਬਨ 10 ਹੀ ਫੀਡਰ ਕੋਈ ਵੀ ਨਹੀਂ ਚੱਲ ਰਿਹਾ ਜੀ ਦਸਾ ਫੀਡਰਾਂ ਤੇ ਰਾਤ ਜਿਹੜੇ ਫੀਡਰ 8 ਵਜੇ ਚੱਲਣੇ ਸੀ ਉਹ ਰਾਤ ਪਾਵਰ ਕੱਟ ਆ ਗਈ ਸਾਰੀ ਰਾਤ ਨਹੀਂ ਚੱਲੇ ਜੀ ਤੇ ਜੇ ਬਿਜਲੀ ਨਾ ਸਾਨੂੰ ਮਿਲੂਗੀ ਤੇ ਝੋਨਾ ਹੀ ਕਦਣਾ ਲਾਉਣਾ ਤੇ ਜਿਹੜਾ ਕਿਸਾਨ ਆ ਉਹ ਫਸਲ ਸਰ ਤੇ ਹੁੰਦਾ ਜੇ ਸਰਕਾਰ ਦੀ ਫਸਲ ਨਾ ਕਿਸਾਨ ਦੀ ਫਸਲ ਨਾ ਹੋਈ ਤੇ ਕਿਸਾਨ ਫਿਰ ਫਾਇ ਲੂਗਾ ਕੀ ਕਰੂਗਾ ਜੀ ਕਿਸ ਤਰ੍ਹਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਸਾਨਾਂ ਨੂੰ ਮੁਸ਼ਕਲਾ ਜੀ ਜੇ ਤੋ ਬਿਜਲੀ ਨਹੀਂ ਹੈ ਗਈ ਪੱਠੇ ਸੁੱਕਣਗੇ ਝੋਨਾ ਨਹੀਂ ਲੱਗੂਗਾ ਇਹੋ ਤਾਂ 4 ਦਿਨ ਝੋਨੇ ਲੱਗਣਦੇ ਆ ਅਸੀਂ ਤਾਂ ਇਹੋ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਸੁਣਦੇ ਹਾਂ ਵੀਡੀਓ ਚ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਇਹ ਕਿੰਨੇ ਕਰੋੜਾਂ ਦੀ ਸਵਾਂ ਕਰੋੜਾਂ ਦੀ 11 ਕਰੋੜਾਂ ਦੀ ਬਿਜਲੀ ਵੇਚ ਚੁੱਕੇ ਆ ਚਲ ਜੇ ਵੇਚ ਚੁੱਕੇ ਆ ਤੇ ਜੇ ਹੁਣ ਮੁਸ਼ਕਲ ਆਉਂਦੀ ਆ ਕੋਈ ਬਿਜਲੀ ਦਾ ਲੋਡ ਵੱਧਾ ਤੇ ਉਹ ਬਿਜਲੀ ਵਾਪਸ ਖਰੀਦੋ ਖਰੀਦ ਕੇ ਕੋਈ 10-20 ਦਿਨ ਜਾਂ ਚਾਰ ਬਾਰਿਸ਼ ਨਹੀਂ ਹੁੰਦੀ ਨਾ ਚਿਰ ਬਿਜਲੀ ਪੰਜਾਬ ਨੂੰ ਦਿੱਤੀ ਜਾਵੇ ਕੋ ਮਾਂਗਾ ਜੀ ਬਿਜਲੀ ਨਰਤੇ ਦਿੱਤੀ ਜਾਵੇ ਬਿਜਲੀ 8 ਘੰਟੇ ਜਸਤਰਾ ਭਗਵੰਤ ਮਾਨ ਸਰਕਾਰਾਂ ਕਹਿੰਦੀਆਂ ਵੀ 8 ਘੰਟੇ ਨਰਤਰ ਦੇ ਨਹੀਂ ਦਿੱਤੀ ਜਾਵੇ ਫੇਰ ਹੀ ਝੋਨਾ ਪਲੇਗਾ ਮੇਰਾ ਜੀ ਜਤਿੰਦਰ ਸਿੰਘ ਬੱਗਾ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਕਹਿਣਾ ਕਿ ਤੁਹਾਡੇ ਸਾਹਮਣੇ ਸਾਰੇ ਕਿਸਾਨ ਇਕੱਠੇ ਹੋਇਆ ਜੀ ਬੱਤੀ ਦਾ ਬਹੁਤ ਬੁਰਾ ਹਾਲਾ ਭਗਵੰਤ ਮਾਨ ਕਹਿੰਦਾ ਵੀ 10 ਘੰਟੇ ਬੱਤੀ ਦੇਵਾਂਗੇ ਤੇ 10ਾਂ ਦੇ ਮਗਰ ਉਹਨਾਂ ਜ਼ੀਰੋ ਲਾ ਲਈ ਆ ਤੇ 1 ਘੰਟਾ ਹੀ ਆਉਂਦੀ ਆ ਇੰਨਾ ਬੁਰਾ ਹਾਲਾ ਜੇ ਸਟਾਫ ਦਾ ਵਾ ਵੱਡਾ ਪਿੰਡ ਸੁਭਰਾ 9 ਫੀਡਰ 10 ਫੀਡਰ ਆਥੇ ਸਾਰਿਆਂ ਨੂੰ ਪਤਾ ਵਾ ਇੱਕ ਲੈਂਡਮੈਨ ਆ ਸਰਕਾਰੀ ਉਹ ਵੀ ਜਾਬ ਹੁੰਦਿਆ ਉਹ ਵੀ ਵਿਚਾਰੇ ਕੋਈ ਕਿਤੇ ਜਾਂਦਾ ਕੋਈ ਕਿਤੇ ਤਿੰਨ ਤਿੰਨ ਦਿਨ ਇਥੇ ਫਾਲਟ ਨਹੀਂ ਨਿਕਲਦਾ ਕਈ ਬਿਜਲੀ ਘਰੇ ਸ਼ਪਾਰਸੀ ਲੈਂਡਮੈਨ ਜਿਹੜੇ ਨੋ ਨੋ ਦੱਸਦਾ ਲੱਗੇ ਆ ਇਥੇ ਇੱਕੋ ਲੈਂਡਮੈਨ ਐਡਾ ਵੱਡਾ ਪਿੰਡ 15 ਪਿੰਡਾਂ ਨੂੰ ਇਹਦੀ ਹੱਦ ਲੱਗਦੀ ਆ ਕੱਲ ਪਰਸੋਂ ਦਾ ਤਿੰਨ ਦਿਨ ਹੋ ਗਏ ਬੱਤੀ ਦਾ ਇੰਨਾ ਬੁਰਾ ਹਾਲ ਆ ਇੱਕ ਮਿੰਟ ਚੱਲਦੀ ਆ 10 ਮਿੰਟ ਤੇ ਫੇਰ ਬੰਦ ਹੋ ਜਾਂਦੀ ਆ ਜੀ ਕਿਸਾਨਾਂ ਨੇ ਝੋਨਾ ਲਾਉਣਾ ਤੇ ਭਗਵੰਤ ਮਾਨ ਕਹਿੰਦਾ ਵੀ ਬੱਤੀ ਮੇਂ ਬਾਹਰ ਕਰੋੜਾਂ ਦੀ ਵੇਚਤੀ ਅਸੀਂ ਆਨੇ ਵੀ ਕਰੋੜਾਂ ਨਹੀਂ ਲੱਖਾਂ ਦੀ ਤੇ ਇੱਧਰ ਲਿਆਓ ਆਪਣੇ ਆਪ ਚਲਾ ਲਓ ਇੰਨਾ ਬੁਰਾ ਆਲਾ ਲੋਕਾਂ ਦੇ ਝੋਨੇ ਜਿਹੜੇ ਸ਼ੁਰੂ ਕੀਤੇ ਵਿੱਚੇ ਸੁੱਕ ਗਏ ਆ ਲੇਬਰ ਸਾਰੀ ਵਿਹਲੀ ਬੈਠੀ ਆ ਇਸ ਕਰਕੇ ਬੱਤੀ ਜੇ ਨਾ ਔਨ ਕਰਕੇ ਸਾਰਾ ਲੋਕ ਹੀ ਵਿਹਲੇ ਹੋ ਚੁੱਕੇ ਆ ਜੀ ਮੰਗ ਸਰਕਾਰ ਨੂੰ ਇਹੋ ਬੇਨਤੀ ਆ ਵੀ ਕਿਸਾਨਾਂ ਦੀ ਮੰਗ ਸੁਣੀ ਜਾਵੇ ਖੇਤੀ ਤੋਂ ਖੇਤੀ ਬਿਜਲੀ ਸਪਲਾਈ